ਤੱਕ ਵੀਡੀਓ ਬਣਾਉਣ ਲੱਗ ਗਈ ਤਾਂ ਇਹ ਬਹੁਤ ਵੱਡਾ ਲਾਰਾ ਗਾ। ਤੇ ਤੁਹਾਨੂੰ ਦਿਖਾਉਂਦੇ ਆ ਬਈ ਨਾਲ ਜਾ ਕੇ, ਵੈਸੇ ਵੀ ਪੰਜ ਕੁ ਮਿੰਟ ਦੀ ਵੀਡੀਓ ਹੋਰ ਬਣਾਵਾਂਗੇ। ਤੇ ਇਕੱਠ ਬਹੁਤ ਆ ਤੇ ਹਜ਼ਾਰਾਂ ਦੇ ਹਿਸਾਬ ਨਾਲ ਗੱਡੀਆਂ ਸੀਗੀਆਂ ਜੋ ਕਿ ਲੰਘ ਚੁੱਕੀਆਂ ਨੇ। ਤੇ ਕਰੋ ਸ਼ੇਅਰ ਬਾਈ ਦੱਬ ਕੇ। ਸਤਿ ਸ਼੍ਰੀ ਅਕਾਲ ਬਈ ਸਾਰੇ ਵੀਰਾਂ ਨੂੰ। ਤੇ ਅੱਜ ਬਾਈ ਜੀ ਤੁਹਾਨੂੰ ਦਿਖਾਉਂਦੇ ਆਂਗੇ ਲੱਖਾਂ ਸਿੰਘ ਸਿਧਾਣਾ ਦੀ ਮਿਸਾਲ ਰੋਡ ਸ਼ੋਅ ਮਾਰਚ ਅੱਜ ਕਿਹੜਾ ਕੱਢਿਆ ਜੀ ਉਨੱਤੀ ਤਰੀਕ। ਤੇ ਜੋ ਰੋਡ ਸ਼ੋਅ ਬਹੁਤ ਹੀ ਵੱਡਾ ਸੀ ਤੇ ਇਸ ਲਈ ਬਾਈ ਜੀ ਥੋੜ੍ਹੀ ਜਿਹੀ ਮਾਫੀ ਮੰਗਦੇ ਹਾਂ। ਤੇ ਪਹਿਲਾਂ ਆਪਾਂ ਲਾਈਵ ਵੀ ਪਾਇਆ ਸੀ ਤੇ ਸੰਗਤ ਜ਼ਿਆਦਾ ਕਰਕੇ ਲਾ ਲਓ ਜਾਂ ਰੇਂਜ ਦੀ ਪ੍ਰੋਬਲਮ ਆ ਗਈ ਤੇ ਆਪਣਾ ਲਾਈਵ ਕੱਟਿਆ ਗਿਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇਸ ਲਈ ਆਪਾਂ ਬਾਅਦ 'ਚ ਸ਼ਾਰਟ ਸ਼ਾਰਟ ਵੀਡੀਓ ਬਣਾਈ ਤੇ ਉਹ ਵੀ ਲੱਖੇ ਬਾਈ ਦੇ ਹੱਕ ਦੇ ਵਿੱਚ। ਤੇ ਇਕੱਠ ਤੁਸੀਂ ਦੇਖੋ ਤੁਸੀਂ ਵੀਡੀਓ ਵਿੱਚ ਤੇ ਕਿੰਨਾ ਇਕੱਠ ਸੀ। ਤੇ ਵਧੀਆ ਮਤਲਬ ਇਸ ਪਿੰਡ ਨੇ, ਜੰਡਾ ਵਾਲੇ ਪਿੰਡ ਨੇ ਬਹੁਤ ਮਤਲਬ ਸਨਮਾਨ ਕੀਤਾ ਬਾਈ ਲੱਖੇ ਸਿੰਘ ਸਿਧਾਣੇ ਨੂੰ। ਤੇ ਬਹੁਤ ਮਤਲਬ ਚਲੋ ਠੰਡਾ ਪਾਣੀ ਤੇ ਸਬੀਲ ਵੀ ਲਾਈ ਸੀ ਉਹਨਾਂ ਨੇ। ਤੇ ਰੂਟ ਬਾਈ ਦਾ ਬਹੁਤ ਲੰਬਾ ਗਾ, ਇਸ ਲਈ ਥੋੜ੍ਹਾ ਜਿਹਾ ਟਾਈਮ ਥੋੜ੍ਹਾ ਸੀ ਤੇ ਸੰਗਤ ਜ਼ਿਆਦਾ ਸੀ। ਤੇ ਗੱਡੀਆਂ ਦਾ ਕੋਈ ਮਤਲਬ ਲਾ ਕੇ ਹਿਸਾਬ ਵੀ ਕੋਈ ਗਿਣਤੀ ਨਹੀਂ ਕਰ ਸਕਦੇ, ਦੂਜੀਆਂ ਪਾਰਟੀ ਨਾਲੋਂ ਬਹੁਤ ਜ਼ਿਆਦਾ ਇਕੱਠ ਸੀ ਲੱਖਾਂ ਸਿੰਘ ਸਿਧਾਣਾ। ਤੇ ਬਾਈ ਬਣ ਕੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਬਾਈ ਦਾ ਹਜੇ ਰੋਡ ਸ਼ੋਅ ਚੱਲ ਰਿਹਾ ਹੈਗਾ, ਭੁੱਚੋ ਕਲਾਂ ਤੋਂ ਹੋ ਕੇ ਸਟਾਰਟ ਹੋ ਕੇ ਬਾਈ ਪੂਹਲਾ Nathana, ਜੰਡਾ ਵਾਲਾ, ਭੋਖੜਾ, ਪਿੰਡਾ ਸ਼ਹਿਰੀ ਹੋ ਗਏ, ਨਰੂਆਣਾ ਹੋ ਗਿਆ, ਘੁੱਦਾ, ਬਾਦਲ ਲੰਬੀ। ਤੇ ਬਾਈ ਜੀ ਇਹ ਗਾਹਾਂ ਬੋਦੀ ਵਾਲਾ ਹੋ ਕੇ ਆਲਮ ਸਿੰਘ ਵਾਲਾ ਤੇ ਪੰਨੀ ਵਾਲਾ ਤੇ ਮਿੱਡਾ, ਉੱਥੇ ਜਾ ਕੇ ਖਤਮ ਹੋਣਾ ਗਾ। ਤੇ ਬਾਈ ਬਣ ਕੇ ਸ਼ੇਅਰ ਕਰਿਓ ਦੱਬ ਕੇ ਤੇ ਵੀਡੀਓ ਨੂੰ ਦੇਖਿਓ ਸਾਰੀ। ਤੇ ਨਾਲ ਸ਼ਾਰਟ ਸ਼ਾਰਟ 'ਚ ਆਪਾਂ ਵੀਡੀਓ ਪਾਈ ਆ। ਤੇ ਬਾਈ ਨੂੰ ਦੇਖੋ ਕਿੰਨੇ ਬਾਈ ਨੂੰ ਸਨਮਾਨ ਕੀਤਾ ਬਾਈ ਦਾ। ਤੇ ਸ਼ੇਅਰ ਕਰਿਓ ਬੋਲ ਤੇ ਸਾਰੀ ਵੀਡੀਓ ਨੂੰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ। ਤੇ ਨਾਲ ਦੀ ਨਾਲ ਆਪਾਂ ਦੂਜੀਆਂ ਤੁਹਾਨੂੰ ਸ਼ਾਰਟ ਵੀਡੀਓ ਵੀ ਦਿਖਾਵਾਂਗੇ, ਨਾਲ ਹੀ ਜੋੜਾਂਗੇ ਇਹਦੇ, ਕਿਉਂਕਿ ਕਾਰਨ ਇਹ ਆ ਜੀ ਲਾਈਵ ਕੱਟਿਆ ਗਿਆ, ਨਹੀਂ ਆਪਾਂ ਲਾਈਵ ਵੀ ਦਿਖਾਉਣਾ ਸੀ ਤੇ ਲਾਈਵ ਦੀ ਰੇਂਜ ਦੀ ਕਰਕੇ ਪ੍ਰੋਬਲਮ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਇਹ ਵੀਡੀਓ ਬਣਾਉਣੀ ਪੈਗੀ। ਤੇ ਕਰਿਓ ਦੇਖੋ ਬਈ ਸਾਰੀ ਵੀਡੀਓ ਤੇ ਬਾਈ ਲੱਖੇ ਦੇ ਸਪੋਰਟਰ ਤੇ ਜੋ ਕੌਮ ਦੇ ਨਾਲ ਨੇ, ਤੇ ਸ਼ੇਅਰ ਕਰੋ ਵੀਡੀਓ। ਲਓ ਜੀ ਸਟਾਰਟ ਹੋ ਗਿਆ ਬਾਈ ਜੰਡਾ ਵਾਲੇ ਤੋਂ।
ਬਾਈ ਲੱਖੇ ਸਿਧਾਣੇ ਵੱਲੋਂ, ਜਿਨ੍ਹਾਂ ਨੇ ਕੀ ਪਾਣੀ ਦਾ ਪ੍ਰਬੰਧ ਕੀਤਾ, ਬਾਈ ਲੱਖੇ ਸਿਧਾਣੇ ਦਾ ਸਵਾਗਤ ਕੀਤਾ। ਬਾਕੀ ਬਾਈ ਲੱਖਾਂ ਲੱਖਾਂ ਹੋਣੀ ਚਾਹੀਦੀ ਆ ਮਸ਼ੀਨ ਵਾਲਿਆ ਜਿਹੜਾ ਕਿ
ਆਉਂਦੇ ਆਉਂਦੇ ਬਾਈ, ਨਾਲ ਹੀ ਆਉਂਦੇ ਆ। ਤੇ ਸਾਰੇ ਦੇਖਦੇ ਆ ਬਾਈ ਆਪਾਂ ਸਿਰੇ ਤੱਕ ਕਿੰਨਾ ਇਕੱਠ ਹੈਗਾ। ਬਈ ਬਹੁਤ ਵੱਡਾ ਇਕੱਠ ਸੀਗਾ ਤੇ ਤੁਹਾਨੂੰ ਸਾਰੇ ਹੀ ਦਿਖਾਉਂਦੇ ਆ ਬਾਈ ਸਿਰੇ ਤੱਕ।
ਬਾਈ ਬਹੁਤ ਇੱਥੇ ਜੰਡਾ ਵਾਲੇ ਸੰਗਤ ਨੇ ਬਹੁਤ ਬਈ ਪਿਆਰ ਦਿੱਤਾ ਬਾਈ ਲੱਖੇ ਸਿਧਾਣੇ ਨੂੰ। ਤੇ ਰੋਡ ਸ਼ੋਅ ਬਾਈ ਆਪਾਂ ਸਾਰੇ ਦੇਖੇ ਸੀਗੇ, ਇੱਥੇ ਕਾਂਗਰਸ ਵਾਲੇ ਵੀ ਲੰਘੇ ਸੀ ਤੇ ਅਕਾਲੀ ਵੀ ਸੀ ਤੇ ਦੂਜੇ ਆਪ ਵਾਲੇ ਵੀ। ਤੇ ਤੁਹਾਨੂੰ ਇਕੱਠ ਦਿਖਾਉਂਦੇ ਆ ਵੀ ਸਾਰਾ ਵੀ ਕਿੰਨਾ ਗਾ ਆ। ਸਾਡੇ ਪਿੰਡ ਦੀ ਜਨਤਾ ਵੀ ਬਈ ਨਾਲ ਆ ਗਈ। ਸਾਡੇ ਪਿੰਡ ਦੇ ਕਾਫੀ ਮੁੰਡੇ ਆ ਬਈ, ਘੱਟੋ ਘੱਟ ਦਸ ਵੀਹ ਗੱਡੀਆਂ ਆਪਣੇ Nathana ਦੀਆਂ ਹੋਣਗੀਆਂ। ਤੇ ਹਜੇ ਵੀ ਬਈ ਚੱਲ ਰਿਹਾ, ਦੇਖੋ ਆਪਾਂ ਦਿਖਾਉਂਦੇ ਨਾਲ ਨਾਲ ਆਪਾਂ ਗੱਡੀ ਲਾਵਾਂਗੇ ਜਮਾ ਲਾਸਟ ਦੇ ਉੱਤੇ। ਤੇ ਉਹ ਜਾਮ ਦੇਖੋ ਬਾਈ, ਕਿੰਨੀਆਂ ਗੱਡੀਆਂ ਨਾਲ ਸਪੋਰਟ ਦੇ ਵਿੱਚ ਸੀਗੀਆਂ, ਦੇਖੋ ਤੁਸੀਂ। ਲਓ ਜੀ ਬਾਈ, ਆਪਾਂ ਕਰ ਰਹੇ ਹਾਂ ਸਮਾਪਤ, ਕਿਉਂਕਿ ਜੇ ਆਪਾਂ ਸਾਰੀ ਸਿਰੇ ਤੱਕ ਵੀਡੀਓ ਬਣਾਉਣ ਲੱਗ ਗਈ ਤਾਂ ਇਹ ਬਹੁਤ ਵੱਡਾ ਲਾਰਾ ਗਾ। ਤੇ ਤੁਹਾਨੂੰ ਦਿਖਾਉਂਦੇ ਆ ਬਈ ਨਾਲ ਜਾ ਕੇ, ਵੈਸੇ ਵੀ ਪੰਜ ਕੁ ਮਿੰਟ ਦੀ ਵੀਡੀਓ ਹੋਰ ਬਣਾਵਾਂਗੇ। ਤੇ ਇਕੱਠ ਬਹੁਤ ਆ ਤੇ ਹਜ਼ਾਰਾਂ ਦੇ ਹਿਸਾਬ ਨਾਲ ਗੱਡੀਆਂ ਸੀਗੀਆਂ ਜੋ ਕਿ ਲੰਘ ਚੁੱਕੀਆਂ ਨੇ। ਤੇ ਕਰੋ ਸ਼ੇਅਰ ਬਾਈ ਦੱਬ ਕੇ। ਦੇਖ ਲਓ ਬਾਈ, ਕਾਫਲਾ ਅਜੇ ਚੱਲੀ ਜਾਂਦਾ ਗਾ। ਇਕੱਠ ਬਾਈ ਬਹੁਤ ਸੀ ਤੇ ਗੱਡੀਆਂ ਦਾ ਕਾਫਲਾ ਬਹੁਤ ਵੱਡਾ ਸੀ। ਤੇ ਕਰਿਓ ਬਾਈ ਸ਼ੇਅਰ। ਤੁਸੀਂ ਕਹੋਗੇ ਹਰ ਇੱਕ ਗੱਲ ਤੇ ਸ਼ੇਅਰ ਸ਼ੇਅਰ ਕਰ ਰਹੇ, ਪਰ ਇਕੱਠ ਬਹੁਤ ਸੀ ਤੇ ਸ਼ੇਅਰ ਵੀ ਤੁਹਾਡਾ ਹੱਕ ਬਣਦਾ ਹੈਗਾ ਬਾਈ, ਕਿਹੜੇ ਸਪੋਰਟਰ ਹੋ ਤੁਸੀਂ, ਲੱਖੇ ਬਾਈ ਦੀ ਸਪੋਰਟ ਦੇ ਵਿੱਚ ਆਏ ਹੋ। ਤੇ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।